Gurbani ਤੋਂ ਉੱਪਰ ਕੋਈ ਪ੍ਰੇਰਨਾ ਸਰੋਤ ਨਹੀਂ ਹੈ। ਇਸ ਤੋਂ ਵੱਡੀ ਮੋਟੀਵੇਸ਼ਨ ਸਾਨੂੰ ਕਿੱਥੋਂ ਨਹੀਂ ਮਿਲ ਸਕਦੀ। ਅੱਜ ਅਸੀਂ gurbani ਤੋਂ ਪ੍ਰੇਰਨਾ ਲਵਾਂਗੇ ਕਿ ਕਿਵੇਂ ਜਿਹੜੀ ਸਾਡੀ ਮੱਤ ਪਾਪਾਂ ਨਾਲ ਭਰ ਗਈ ਹੈ, ਇਸ ਨੂੰ ਕਿਵੇਂ ਸਾਫ਼ ਕੀਤਾ ਜਾ ਸਕਦਾ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਜਪੁਜੀ ਸਾਹਿਬ ਦੀ ਬਾਣੀ ਵਿੱਚ ਇਸ ਨੂੰ ਉਦਾਹਰਨਾਂ ਸਹਿਤ ਸਮਝਾਉਂਦੇ ਹਨ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਭਾਵ ਜੇ ਸਾਡੇ ਹੱਥ ਪੈਰ ਖੇਹ ਭਾਵ ਮਿੱਟੀ ਨਾਲ ਭਰ ਜਾਣ ਤਾਂ ਇਹਨੂੰ ਕਿਵੇਂ ਧੋ ਸਕਦੇ ਹਾਂ? ਇਸ ਨੂੰ ਪਾਣੀ ਨਾਲ ਧੋਤਾ ਜਾ ਸਕਦਾ ਹੈ। ਪਾਣੀ ਧੋਤੈ ਉਤਰਸ ਖੇਹ, ਪਾਣੀ ਨਾਲ ਜਿਹੜੀ ਖੇਹ ਹੈ, ਜਿਹੜੀ ਮਿੱਟੀ ਹੈ, ਉਤਰ ਜਾਏਗੀ। ਇਸ ਦੇ ਨਾਲ ਹੀ ਉਹ ਕਹਿੰਦੇ ਹਨ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਜਿਹੜਾ ਸਾਡਾ ਕੋਈ ਕੱਪੜਾ ਹੈ, ਉਹ ਵਿਸ਼ਟਾ ਨਾਲ ਭਰ ਗਿਆ ਹੈ, ਉਹ ਸਿਰਫ ਪਾਣੀ ਨਾਲ ਨਹੀਂ ਧੋਤਾ ਜਾ ਸਕਦਾ। ਉਸ ਨੂੰ ਧੋਣ ਲਈ ਸਾਨੂੰ ਸਾਬਣ ਦੀ ਵਰਤੋਂ ਕਰਨੀ ਪਏਗੀ। ਦੇ ਸਾਬੂਣ ਲਈਐ ਉਹ ਧੋਏ, ਉਸ ਨੂੰ ਸਾਬਣ ਲਾ ਕੇ ਅਸੀਂ ਧੋ ਸਕਦੇ ਹਾਂ। ਇਸ ਦੇ ਨਾਲ ਹੀ ਤੀਜੀ ਤੁਕ ਵਿੱਚ ਫਰਮਾਉਂਦੇ ਹਨ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਭਾਵ ਕਿ ਜਿਹੜੀ ਸਾਡੀ ਮੱਤ ਜਨਮਾਂ ਜਨਮਾਂਤਰਾਂ ਦੇ ਪਾਪਾਂ ਨਾਲ ਭਰੀ ਹੋਈ ਹੈ, ਇਸ ਨੂੰ ਧੋਣ ਦਾ ਸਿਰਫ ਇੱਕੋ ਇੱਕ ਵਸੀਲਾ, ਇੱਕੋ ਇੱਕ ਤਰੀਕਾ ਨਾਮ ਹੈ, ਬਾਣੀ ਹੈ। ਇਸ ਨੂੰ ਸਾਨੂੰ ਰੋਜ਼ ਜਪ ਕੇ ਅਸੀਂ ਇਸ ਨੂੰ ਮਲ ਨੂੰ ਧੋ ਸਕਦੇ ਹਾਂ। ਇਸ ਨਾਲ ਸਾਨੂੰ ਰੋਜ਼ ਬਾਣੀ ਪੜ੍ਹਨ ਦੀ ਵੀ ਪ੍ਰੇਰਨਾ ਮਿਲਦੀ ਹੈ ਕਿ ਜੇ ਅਸੀਂ ਰੋਜ਼ ਬਾਣੀ ਪੜ੍ਹਾਂਗੇ ਤੇ ਸਾਡਾ ਮਨ ਨਿਰਮਲ ਹੋ ਜਾਵੇਗਾ।